ਪਾਤਸ਼ਾਹ ਦੀਆਂ ਪਰਕਰਮਾ ਕਰ ਰਹੇ ਹਨ ਜੀ ਤੇ ਆਪ ਦਾ ਜਨਮ ਸੁਫਲਾ ਕਰ ਰਹੇ ਹਨ। ਮਾਈ ਤਾਬੋ ਤੇ ਭਾਈ ਜਵੰਤ ਸਿੰਘ ਬੜੇ ਹੈਰਾਨ ਪਰੇਸ਼ਾਨ ਹੋ ਰਹੇ ਹਨ। ਭਾਈ ਜਵੰਤ ਸਿੰਘ ਨੂੰ ਸੰਤ ਪੱਕੀ ਕਰਦੇ ਹਨ ਕਿ ਭਾਈ ਇਹ ਤੁਹਾਡਾ ਪੁੱਤਰ ਨਹੀਂ, ਇਹ ਤਾਂ ਪਰਿਪੂਰਨ ਪਰਮੇਸ਼ਵਰ ਤੁਹਾਡੇ ਘਰ ਅਵਤਾਰ ਧਾਰਿਆ ਹੈ।
ਈਸ਼ਰ ਜੋਤ ਜਗਤ ਮੇ ਆਏ, ਜੁਗੋ ਜੁਗ ਇਹ ਖੇਲ ਰਚਾਇਓ। ਈਸ਼ਰ ਜੋਤ ਜਗਤ ਮੇ ਆਏ, ਜੁਗੋ ਜੁਗ ਭੇਸ ਵਟਾਇਓ। ਈਸ਼ਰ ਜੋਤ ਜਗਤ ਮੇ ਆਏ, ਸਰਗੁਣ ਨਿਰਗੁਣ ਮਾਹੇ ਉਪਾਇਓ। ਈਸ਼ਰ ਜੋਤ ਜਗਤ ਮੇ ਆਏ, ਪਤਾਲ ਆਕਾਸ਼ ਮਾਤ ਬਣਾਇਓ। ਈਸ਼ਰ ਜੋਤ ਜਗਤ ਮੇ ਆਏ, ਅਕਾਰ ਦਤਾਰ ਬ੍ਰਹਮਾ ਪ੍ਰਗਟਾਇਓ। ਈਸ਼ਰ ਜੋਤ ਜਗਤ ਮੇ ਆਏ, ਸ਼ਿਵ ਸ਼ੰਕਰ ਦੇਹ ਪਲਟਾਇਓ। ਈਸ਼ਰ ਜੋਤ ਜਗਤ ਮੇ ਆਏ, ਮੋਹਣੀ ਰੂਪ ਹੋ ਸ਼ਿਵ ਭੁਲਾਇਓ। ਈਸ਼ਰ ਜੋਤ ਜਗਤ ਮੇ ਆਏ, ਜੁਗ ਪਰਮਾਨ ਪਾਏ ਮਾਇਓ। ਈਸ਼ਰ ਜੋਤ ਜਗਤ ਮੇ ਆਏ, ਤ੍ਰੇਤੇ ਰਾਮ ਰਘੁਬੰਸ ਖਵਾਇਓ। ਈਸ਼ਰ ਜੋਤ ਜਗਤ ਮੇ ਆਏ, ਦੇ ਸਖੀ ਦਾਨ ਦੁਆਪਰ ਜੋਤ ਪ੍ਰਗਟਾਇਓ। ਈਸ਼ਰ ਜੋਤ ਜਗਤ ਮੇ ਆਏ, ਦੁਆਪਰ ਕ੍ਰਿਸ਼ਨ ਮੁਰਾਰ ਅਖਵਾਇਓ। ਈਸ਼ਰ ਜੋਤ ਜਗਤ ਮੇ ਆਏ, ਪਾ ਮਾਇਆ ਸਭ ਜਗਤ ਭੁਲਾਇਓ। ਈਸ਼ਰ ਜੋਤ ਜਗਤ ਮੇ ਆਏ, ਕਲ ਜੁਗ ਕਾਰ ਕਰਨ ਪ੍ਰਭ ਬਿਗਸਾਇਓ।
ਈਸ਼ਰ ਜੋਤ ਜਗਤ ਮੇ ਆਏ, ਕਣਕਪੁਰੀ ਨੂੰ ਭਾਗ ਲਗਾਇਓ। ਈਸ਼ਰ ਜੋਤ ਜਗਤ ਮੇ ਆਏ, ਪ੍ਰਗਟ ਹੋ ਨਿਰੰਕਾਰ ਨਿਹਕਲੰਕ ਅਖਵਾਇਓ। ਈਸ਼ਰ ਜੋਤ ਜਗਤ ਮੇ ਆਏ, ਮਹਾਰਾਜ ਸ਼ੇਰ ਸਿੰਘ ਨਾਮ ਧਰਾਇਓ। ਈਸ਼ਰ ਜੋਤ ਜਗਤ ਮੇ ਆਏ, ਜੁਗੋ ਜੁਗ ਇਹ ਖੇਲ ਰਚਾਇਓ। ਈਸ਼ਰ ਜੋਤ ਜਗਤ ਮੇ ਆਏ, ਲੱਜਿਆ ਰਖਣ ਭਗਤ ਦੀ ਨਾਉ ਅਨੇਕ ਰਖਾਇਓ। ਈਸ਼ਰ ਜੋਤ ਜਗਤ ਮੇ ਆਏ, ਬਾਲ ਅਵਸਥਾ ਧਰੂ ਤਰਾਇਓ। ਈਸ਼ਰ ਜੋਤ ਜਗਤ ਮੇ ਆਏ, ਲੱਜਿਆ ਰਖੇ ਪ੍ਰਹਿਲਾਦ ਨਰ ਸਿੰਘ ਨਰਾਇਣ ਅਖਵਾਇਓ। ਈਸ਼ਰ ਜੋਤ ਜਗਤ ਮੇ ਆਏ, ਹੋਏ ਬਾਵਨ ਰੂਪ ਕਰ ਜਾਏ ਬਲ ਤਰਾਇਓ। ਈਸ਼ਰ ਜੋਤ ਜਗਤ ਮੇ ਆਏ, ਲੱਜਿਆ ਰਖੇ ਅੰਬਰੀਕ ਚੱਕਰ ਸੁਦਰਸ਼ਨ ਬਾਣ ਚਲਾਇਓ। ਈਸ਼ਰ ਜੋਤ ਜਗਤ ਮੇ ਆਏ, ਦੇ ਕੇ ਨਾਮ ਗਿਆਨ ਜਨਕ ਭਗਤ ਤਰਾਇਓ। ਈਸ਼ਰ ਜੋਤ ਜਗਤ ਮੇ ਆਏ, ਜੋੜੀ ਜੋੜ ਖੜਾਓ ਹਰੀ ਚੰਦ ਸਮਝਾਇਓ। ਈਸ਼ਰ ਜੋਤ ਜਗਤ ਮੇ ਆਏ, ਭਗਤ ਬਿਦਰ ਕਰ ਭੋਗ ਲਗਾਇਓ। ਈਸ਼ਰ ਜੋਤ ਜਗਤ ਮੇ ਆਏ, ਸੁਦਾਮਾ ਦਲਿਦਰੀ ਗਲੇ ਲਗਾਇਓ। ਈਸ਼ਰ ਜੋਤ ਜਗਤ ਮੇ ਆਏ, ਨਾਮ ਦਿਓ ਦੇ ਛਪਰ ਛਾਇਓ। ਈਸ਼ਰ ਜੋਤ ਜਗਤ ਮੇ ਆਏ, ਜੈ ਦਿਓ ਦੇ ਲੇਖ ਲਿਖਾਇਓ। ਈਸ਼ਰ ਜੋਤ ਜਗਤ ਮੇ ਆਏ, ਗੁਰਮੁਖ ਬੈਣੀ ਭਗਤ ਤਰਾਇਓ।
ਈਸ਼ਰ ਜੋਤ ਜਗਤ ਮੇ ਆਏ, ਰਵਿਦਾਸ ਚਮਾਰ ਆਦਰਸ਼ ਦਿਖਾਇਓ। ਈਸ਼ਰ ਜੋਤ ਜਗਤ ਮੇ ਆਏ, ਸਦਨਾ ਤਾਰ ਕਸਾਈ ਸੈਣ ਰੂਪ ਦਿਖਾਇਓ। ਈਸ਼ਰ ਜੋਤ ਜਗਤ ਮੇ ਆਏ, ਦੇ ਕੇ ਆਪਣਾ ਨਾਮ ਭਗਤ ਕਬੀਰ ਤਰਾਇਓ। ਈਸ਼ਰ ਜੋਤ ਜਗਤ ਮੇ ਆਏ, ਦਰੋਪਤੀ ਲੱਜਿਆ ਆਣ ਰਖਾਇਓ। ਈਸ਼ਰ ਜੋਤ ਜਗਤ ਮੇ ਆਏ, ਬਿਨ ਭਗਤਾਂ ਕਿਸੇ ਦਰਸ਼ ਨਾ ਪਾਇਓ। ਈਸ਼ਰ ਜੋਤ ਜਗਤ ਮੇ ਆਏ, ਹੋ ਪਰਤਖ ਧੰਨੇ ਕਾ ਭੋਗ ਲਗਾਇਓ। ਈਸ਼ਰ ਜੋਤ ਜਗਤ ਮੇ ਆਏ, ਸੋ ਜਾਣੇ ਜਿਸ ਆਪ ਬੁਝਾਇਓ। ਈਸ਼ਰ ਜੋਤ ਜਗਤ ਮੇ ਆਏ, ਭਗਤ ਤਰਲੋਚਨ ਦਰਸ਼ ਦਿਖਾਇਓ। ਈਸ਼ਰ ਜੋਤ ਜਗਤ ਮੇ ਆਏ, ਗਣਕਾ ਪਾਪਣ ਨਾਮ ਦਿਵਾਇਓ। ਈਸ਼ਰ ਜੋਤ ਜਗਤ ਮੇ ਆਏ, ਪਾਪਣ ਪੂਤਨਾ ਦੇਹ ਛੁਡਾਇਓ। ਈਸ਼ਰ ਜੋਤ ਜਗਤ ਮੇ ਆਏ, ਬਦਕ ਮਾਰੇ ਬਾਣ ਕ੍ਰਿਸ਼ਨ ਗਲੇ ਲਗਾਇਓ। ਈਸ਼ਰ ਜੋਤ ਜਗਤ ਮੇ ਆਏ, ਕਲ ਜੁਗ ਆ ਕੇ ਖੇਲ ਰਚਾਇਓ। ਈਸ਼ਰ ਜੋਤ ਜਗਤ ਮੇ ਆਏ, ਈਸਾ ਮੂਸਾ ਮੁਹੰਮਦ ਪੁਜਾਇਓ। ਈਸ਼ਰ ਜੋਤ ਜਗਤ ਮੇ ਆਏ, ਦਸ ਅਵਤਾਰ ਇਕ ਜੋਤ ਜਗਾਇਓ। ਈਸ਼ਰ ਜੋਤ ਜਗਤ ਮੇ ਆਏ, ਆਪਣਾ ਬਲ ਪ੍ਰਭ ਆਪ ਰਖਾਇਓ। ਈਸ਼ਰ ਜੋਤ ਜਗਤ ਮੇ ਆਏ, ਜਾਮਾ ਧਾਰ ਅਵਤਾਰ ਸ਼ੇਰ ਸਿੰਘ ਕਹਾਇਓ।
ਈਸ਼ਰ ਜੋਤ ਜਗਤ ਮੇ ਆਏ, ਭਗਤ ਜਨਾਂ ਨੂੰ ਆਣ ਤਰਾਇਓ।
ਇਹਨਾਂ ਦਾ ਤੁਸਾਂ ਮੂੰਹ ਨਹੀਂ ਫਿਟਕਾਰਨਾ ਤੇ ਬਿਸਤਰਾ ਮੈਲਾ ਨਹੀਂ ਵਿਛਾਉਣਾ। ਇਹ ਤਾਂ ਨਿਹਕਲੰਕ ਅਵਤਾਰ ਕਲਯੁਗ ਵਿੱਚ ਧਰਤੀ ਦਾ ਉਧਾਰ ਕਰਨ ਆਏ ਹਨ। ਪਾਪੀਆਂ ਦਾ ਨਾਸ ਕਰਨਗੇ, ਗਊਆਂ ਤੇ ਗਰੀਬਾਂ ਦੀ ਰੱਛਿਆ ਕਰਨਗੇ। ਭਾਈ ਜਵੰਦ ਸਿੰਘ ਜੀ, ਅਸਾਂ ਰਾਮਪੁਰੇ ਹੋਲਾ ਮਹੱਲਾ ਮਨਾਉਣਾ ਹੈ, ਤੁਸੀਂ ਨਾਲ ਸੱਚੇ ਪਾਤਸ਼ਾਹ ਨੂੰ ਲਿਆਉਣਾ ਤੇ ਆਪ ਵੀ ਦਰਸ਼ਨ ਦੇਣੇ ਜੀ। ਇੰਨੇ ਬਚਨ ਹੋਏ ਤੇ ਫੇਰ ਭਾਈ ਜਵੰਦ ਸਿੰਘ ਨੇ ਬਾਬੇ ਮਣੀ ਸਿੰਘ ਹੋਰਾਂ ਨੂੰ ਪ੍ਰਸ਼ਾਦ ਛਕਾਇਆ। ਇਸ ਤਰ੍ਹਾਂ ਬਾਬੇ ਮਣੀ ਸਿੰਘ ਸੱਚੇ ਪਾਤਸ਼ਾਹ ਨੂੰ ਲੱਭਾ ਸੀ।